ਸਾਡੇ YouTube channel Punjabi Viewership ਦੀ ਆਡੀਅੰਸ ਤੇ ਦੁਨੀਆ ਭਰ ਦੇ ਸੱਜਣਾਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ। ਆਸ ਉਮੀਦ ਕਰਦੇ ਹਾਂ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਮਾਣੋ ਤੇ ਤਰੱਕੀ ਕਰੋ। ਨਵਾਂ ਸਾਲ ਆ, ਨਵੇਂ ਸਾਲ ਦੀਆਂ ਵਧਾਈਆਂ ਲੋਕ ਇੱਕ ਦੂਜੇ ਨੂੰ ਦੇ ਰਹੇ ਨੇ, ਪਰ ਦੂਜੇ ਪਾਸੇ ਹੀ ਪੰਜਾਬ ਸਰਕਾਰ ਨੇ ਇੱਕ ਵੱਡਾ ਜਿਹੜਾ ਝਟਕਾ ਉਹ ਇੱਕ ਤੋਹਫੇ ਦੇ ਰੂਪ ਦੇ ਵਿੱਚ ਪੰਜਾਬ ਦੇ ਤਕਰੀਬਨ 9-10 ਪੱਤਰਕਾਰਾਂ ਨੂੰ ਦਿੱਤਾ, ਜਿਨ੍ਹਾਂ ਪੱਤਰਕਾਰਾਂ ਦੇ ਵਿੱਚੋਂ ਲੋਕ ਆਵਾਜ਼ ਟੀਵੀ ਤੋਂ ਮਨਿੰਦਰਜੀਤ ਸਿੰਘ ਸਿੱਧੂ, ਮਿੰਟੂ ਗੁਰੂਸਰੀਆ ਤੇ ਇਸ ਤੋਂ ਇਲਾਵਾ 7 ਹੋਰ ਪੱਤਰਕਾਰ ਨੇ, ਇੱਕ ਆਰਟੀਆਈ ਐਕਟਿਵਿਸਟ ਨੇ ਮਨਿਕ ਗੋਇਲ, ਉਹਨਾਂ ਦੇ ਉੱਪਰ FIR ਦਰਜ ਕੀਤੀ ਗਈ ਆ ਲੁਧਿਆਣਾ ਇੱਕ ਪੁਲਿਸ ਸਟੇਸ਼ਨ ਦੇ ਵਿੱਚ। ਯਾਨੀ ਕਿ ਪੰਜਾਬ ਦੇ ਪੱਤਰਕਾਰ ਤੇ ਆਰਟੀਆਈ ਐਕਟਿਵਿਸਟ ਨੇ ਜਿਹੜੇ, ਜਿਵੇਂ ਮੈਂ ਦੱਸਿਆ ਕਿ ਮਿੰਟੂ ਗੁਰੂਸਰੀਆ, ਮਨਿੰਦਰਜੀਤ ਸਿੰਘ ਸਿੱਧੂ, ਆਰਟੀਆਈ ਐਕਟਿਵਿਸਟ ਮਨਿਕ ਗੋਇਲ, ਤਾਂ 7 ਹੋਰ ਨਾਮ ਨੇ ਜਿਹੜੇ ਸੋਸ਼ਲ ਮੀਡੀਆ ਦੇ ਉੱਪਰ ਮੁੰਡੇ ਐਕਟਿਵ ਨੇ, ਉਹਨਾਂ ਦੇ ਉੱਪਰ FIR ਦਰਜ ਕੀਤੀ ਗਈ ਆ। FIR ਕਾਹਨੂੰ ਲੈ ਕੇ ਦਰਜ ਕੀਤੀ ਗਈ ਹੈ? FIR ਦਰਜ ਕੀਤੀ ਗਈ ਹੈ ਕਿ ਜਦੋਂ ਪਿੱਛੇ ਜਿਹੇ CM ਮਾਨ ਸਾਹਿਬ ਪੁਣੇ ਗਏ ਹੋਏ ਸੀ, ਉਦੋਂ ਇਹਨਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਪੱਤਰਕਾਰਾਂ ਨੇ ਇੱਕ ਸਵਾਲ ਉਠਾਇਆ ਸੀ ਕਿ ਜਦੋਂ CM state ਦੇ ਵਿੱਚ ਹੈ ਨਹੀਂ, ਉਹਨਾਂ ਦਾ ਜਿਹੜਾ ਹੈਲੀਕਾਪਟਰ ਹੈ ਉਹ ਹੈਲੀਕਾਪਟਰ ਕੌਣ ਲੈ ਕੇ ਜਾ ਰਿਹਾ। ਮਨਿਕ ਗੋਇਲ ਹੋਰਾਂ ਨੇ ਇੱਕ ਦਸਤਾਵੇਜ਼ ਆਪਣੇ ਸੋਸ਼ਲ ਅਕਾਊਂਟ ਦੇ ਉੱਪਰ ਸਾਂਝਾ ਕੀਤਾ ਸੀ, ਆਰਟੀਆਈ ਐਕਟਿਵਿਸਟ ਨੇ ਉਹ, ਕਿ ਆਹ ਦੇਖੋ ਫਿਰ CM ਦਾ ਹੈਲੀਕਾਪਟਰ ਕੌਣ ਚਲਾ ਰਿਹਾ ਜੇਕਰ ਇੱਥੇ CM state ਦੇ ਵਿੱਚ ਹੈ ਨਹੀਂ। ਦੂਜੇ ਪਾਸੇ ਜਿਹੜੇ ਸਪੋਕਸਪਰਸਨ ਹੀ ਲਾ ਲਓ ਤੁਸੀਂ ਆਮ ਆਦਮੀ ਪਾਰਟੀ ਦੇ ਬਲਤੇਜ ਪੰਨੂ, ਪੱਤਰਕਾਰ ਵੀ ਨੇ ਉਹ, ਉਹਨਾਂ ਨੇ ਕਲੀਅਰ ਕੀਤਾ ਸੀ ਕਿ ਗਵਰਨਰ ਵੀ ਯੂਜ਼ ਕਰ ਸਕਦਾ ਇਸ ਨੂੰ, ਤਾਂ ਗੱਲ ਕਲੀਅਰ ਹੋ ਗਈ ਸੀ। ਪਰ ਜਿਨ੍ਹਾਂ ਨੇ ਆਹ ਸੋਸ਼ਲ ਮੀਡੀਆ ਦੇ ਰਾਹੀਂ ਸਵਾਲ ਪੁੱਛਿਆ ਸੀ ਕਿ CM ਮਾਨ ਦਾ ਹੈਲੀਕਾਪਟਰ ਕੌਣ ਲਈ ਫਿਰਦਾ, ਤਾਂ ਉਹਨਾਂ ਦੇ ਉੱਪਰ ਕੇਸ ਦਰਜ ਕੀਤਾ ਗਿਆ। ਅੱਜ ਸਾਰੇ ਜਿਹੜੇ ਪੱਤਰਕਾਰਾਂ ਦੇ ਉੱਪਰ ਕੇਸ ਦਰਜ ਕੀਤਾ, ਇਹਨਾਂ ਦੇ ਵਿੱਚੋਂ ਕੋਈ ਪੱਤਰਕਾਰਾਂ ਨੇ ਆਪਣੇ ਜਿਹੜੇ ਫੇਸਬੁੱਕ ਪੇਜ ਇਹਨਾਂ ਦੇ ਜਾਂ YouTube channel ਨੇ ਉਹਨਾਂ ਦੇ ਉੱਪਰ ਜਾਣਕਾਰੀ ਸਾਂਝੀ ਕੀਤੀ ਆ ਕਿ ਸਾਨੂੰ ਪਤਾ ਲੱਗਿਆ, ਇੱਕ ਅਖਬਾਰ ਦੇ ਵਿੱਚ ਵੀ ਖਬਰ ਆਈ ਆ ਕਿ ਅਸੀਂ 10 ਜਣੇ ਆ, ਸਾਡੇ ਤੇ ਜਿਹੜਾ ਕੇਸ ਹੈ ਉਹ ਕੇਸ ਦਰਜ ਕੀਤਾ ਗਿਆ। ਸੋ ਹੁਣ ਦੇਖਣ ਵਾਲਾ ਹੋਊਗਾ ਕਿ ਕਿਵੇਂ ਪੱਤਰਕਾਰ ਇਸ ਨੂੰ ਹੈਂਡਲ ਕਰਦੇ ਨੇ, ਕੋਈ ਪ੍ਰੋਟੈਸਟ ਉਲੀਕਦੇ ਨੇ, ਕਾਨੂੰਨੀ ਲੜਾਈ ਲੜਦੇ ਨੇ। ਜੋ ਵੀ ਅਪਡੇਟ ਹੋਊਗੀ ਤੁਹਾਡੇ ਨਾਲ ਉਹ ਸਾਂਝੀ ਕਰਦੇ ਰਹਾਂਗੇ। ਪਰ ਅਸੀਂ ਨਿਖੇਧੀ ਕਰਦੇ ਹਾਂ ਸਰਕਾਰ ਦੀ ਇਸ ਗੱਲ ਨੂੰ ਲੈ ਕੇ ਕਿ ਉਹ ਨੌਜਵਾਨ ਜਿਹੜੇ ਆਪਣੇ ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਨੇ, ਤੁਸੀਂ ਉਹਨਾਂ ਦੀ ਆਵਾਜ਼ ਪਰਚਿਆਂ ਦੇ ਨਾਲ ਦੱਬਣਾ ਚਾਹੁੰਦੇ ਹੋ।